ਸੰਬੰਧ ਦੇ ਵਿੱਚ ਕੋਈ ਗੁਰਮਤਿ ਵਿਚਾਰਾਂ ਦੀ ਸਾਂਝ ਪਾਵਣ ਤੋਂ ਪਹਿਲਾਂ ਆਓ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਦਾ ਅੱਖਰੀ ਅਰਥ ਵਿਦਵਾਨਾਂ ਨੇ ਕੀਤਾ ਆ ਫਰਜ਼, ਕਰਤੱਵ। ਭਾਵ ਧਾਰਨ ਯੋਗ ਉਹ ਕਰਤੱਵ ਹੈ ਜਿਸ ਦੇ ਨਾਲ ਮਨੁੱਖ ਦੇ ਅੰਦਰ ਇਨਸਾਨੀਅਤ ਬਣੀ ਰਹੇ, ਮਨੁੱਖਪੁਣਾ ਬਣਿਆ ਰਹੇ, ਮਨੁੱਖਪੁਣਾ ਬਣਿਆ ਰਹੇ। ਤੇ ਗੁਰੂ ਪਾਤਸ਼ਾਹੀ ਨੇ ਤੇ ਪਾਵਨ ਬਾਣੀ ਦੇ ਅੰਦਰ ਸਾਨੂੰ ਬੜੀਆਂ ਉਦਾਹਰਨਾਂ ਦੇ ਕੇ ਦੱਸਣੀਆਂ ਕੀਤੀਆਂ ਨੇ। ਉਸ ਤਰ੍ਹਾਂ ਇੱਥੇ ਆਪਾਂ ਨੂੰ ਬੜੇ ਧਰਮ ਸੰਸਾਰ ਦੇ ਅੰਦਰ ਨਜ਼ਰ ਆਉਂਦੇ ਨੇ, ਪਰ ਜਿਹੜਾ ਧਰਮ ਇਨਸਾਨੀਅਤ ਦੇ ਫਰਜ਼ ਨਹੀਂ ਸਿਖਾਉਂਦਾ, ਉਹ ਸਹੀ ਮਾਇਨਿਆਂ ਦੇ ਅੰਦਰ ਧਰਮ ਹੈ ਹੀ ਨਹੀਂ। ਅੱਜ ਦਾ ਜੋ ਸਮਾਂ ਚੱਲਦਾ ਪਿਆ ਆ, ਅੱਜ ਹਰ ਕੋਈ ਆਪਣੇ ਆਪ ਨੂੰ ਜਿਹੜੇ ਜਿਹੜੇ ਆਪਣੇ ਇਸ਼ਟ ਦੇ ਨਾਲ, ਧਰਮ ਦੇ ਨਾਲ ਜੁੜਿਆ ਹੋਇਆ ਹੈ, ਉਹ ਕਹਿੰਦਾ ਜੀ ਮੇਰਾ ਧਰਮ ਚੰਗਾ ਹੈ, ਮੇਰਾ ਧਰਮ ਚੰਗਾ ਹੈ, ਦੂਸਰੇ ਦਾ ਧਰਮ ਨਹੀਂ, ਮੇਰਾ ਧਰਮ ਚੰਗਾ ਹੈ। ਵਾਰਨੇ ਜਾਈਏ ਗੁਰੂ ਪਿਤਾ ਜੀ ਦੀ ਸੋਚ ਤੋਂ। ਅੱਜ ਦੇ ਸਮੇਂ ਦੇ ਅੰਦਰ ਜੇ ਕਿਤੇ ਹਿੰਦੂ ਵੀਰ ਨੂੰ, ਈਸਾਈ ਵੀਰ ਨੂੰ, ਮੁਸਲਮਾਨ ਵੀਰ ਨੂੰ ਜਾਂ ਸਿੱਖ ਨੂੰ ਵੀ ਪੁੱਛਿਆ ਜਾਵੇ ਕਿਹੜਾ ਧਰਮ ਚੰਗਾ ਹੈ, ਉਹ ਕਹੇਗਾ ਮੇਰਾ ਹੀ ਧਰਮ ਚੰਗਾ ਹੈ। ਪਰ ਗੁਰੂ ਅਰਜਨ ਦੇਵ ਪਿਤਾ ਜੀ ਦੀ ਸੋਚ ਦੇਖੋ, ਪਤਾ ਕੀ ਕਹਿੰਦੇ ਨੇ? ਸਰਬ ਧਰਮੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਹਿੰਦੇ ਸਾਰਿਆਂ ਤੋਂ ਸ੍ਰੇਸ਼ਟ ਧਰਮ ਜੇ ਜਿਹੜਾ ਤੁਹਾਨੂੰ ਨਾਮ ਜਪਣ ਦੀ ਪ੍ਰੇਰਨਾ ਦਿੰਦਾ ਹੈ, ਜਿਹੜਾ ਤੁਹਾਨੂੰ ਚੰਗੇ ਕਰਮ ਕਰਨ ਦੀ ਪ੍ਰੇਰਨਾ ਦਿੰਦਾ ਹੈ, ਉਹ ਧਰਮ ਚੰਗਾ ਹੈ। ਇਹ ਕਿਸੇ ਨੂੰ ਵੀ ਮਾੜਾ ਨਹੀਂ ਕਿਹਾ।